ਉਹ ਕਿਵੇਂ ਆ ਆਕਾਸ਼?
ਉਹ ਠੀਕ ਆ ਧੀਰੇ।
ਕਿਵੇਂ ਅੱਜ ਤੜਕੋ ਤੜਕੀ ਦਰਸ਼ਨ ਹੋ ਗਏ ਭਰਾ ਦੇ?
ਉਹ ਯਾਰ, ਹੁਣ ਤਾਂ ਤੇਰਾ ਝੋਨਾ ਵੀ ਪੱਕ ਗਿਆ, ਆਪਣੇ ਕਣਕ ਦੀ ਵਢਾਈ ਵਾਲੇ ਪੈਸੇ ਖੜੇ ਆ, ਉਹ ਦੇ ਦਿੰਦਾ ਯਾਰ।
ਯਾਰ ਬਾਈ, ਬੇਫਿਕਰ ਹੋ ਜਾ ਉਹ ਚੀਜ਼ ਤੋਂ ਤਾਂ। ਮੈਂ ਕੱਲ ਹੀ ਮੋਟਰਸਾਈਕਲ ਵੇਚਿਆ, ਉਹਨਾਂ ਦਾ 20 ਤਰੀਕ ਦਾ ਕਰਾਰ ਹੈ ਤੇ 20 ਨੂੰ ਜਦੋਂ ਪੈਸੇ ਦੇ ਕੇ ਸ਼ਾਮ ਨੂੰ ਮੈਂ ਤੇਰੇ ਦੇ ਦੇਣੇ ਆ, 21 ਤਰੀਕ ਨਹੀਂ ਹੋਣ ਦਿੰਦਾ ਮੈਂ। ਤੇ ਬਾਕੀ ਫਿਰ ਕਰਤੀ ਹੋਣੀ ਆ ਮਸ਼ੀਨ ਦੀ ਰਿਪੇਅਰ ਸ਼ੁਰੂ?
ਨਹੀਂ, ਕਰੀ ਨਹੀਂ ਯਾਰ, ਐਤਕੀ ਨਾ ਮੇਰਾ ਵੇਚੂ ਇਰਾਦਾ ਹੋਇਆ ਖੜਾ।
ਉਹ ਕਦੋਂ?
ਉਹ ਯਾਰ, ਹਜੇ ਸਪੇਅਰ ਪਾਰਟ ਵਾਲੇ ਦੇ ਪੈਸੇ ਖੜੇ ਆ ਤੇ ਵਢਾਈ ਵਾਲਾ ਕੋਈ ਦਿੰਦਾ ਨਹੀਂ ਯਾਰ, ਮੈਂ ਸਾਰਿਆਂ ਦੇ ਮਗਰ ਮਗਰ ਤੁਰਿਆ ਫਿਰਦਾ।
ਉਹ ਯਾਰ ਬਾਈ, ਆ ਤਾਂ ਬਾਹਲੀ ਮਾੜੀ ਗੱਲ ਹੈ ਲੋਕਾਂ ਦੀ। ਚੋਰੀ ਦਾ ਪਾਣੀ ਤੇ ਮਸ਼ੀਨ ਵਾਲੇ ਦਾ ਵਾਹਣ ਮਾਰਨਾ, ਬਾਈ ਏਦੂੰ ਵੱਡਾ ਪਾਪ ਹੈ ਨਹੀਂ ਦੁਨੀਆ ਤੇ। ਬਾਕੀ ਯਾਰ ਤੂੰ ਮੇਰੇ ਵੱਲੋਂ ਤਾਂ ਬੇਫਿਕਰ ਹੋ ਜਾ, 21 ਤਰੀਕ ਨਹੀਂ ਹੋਣ ਦਿੰਦਾ ਮੈਂ, 20 ਨੂੰ ਪੈਸੇ ਆ ਗਏ ਤੇ ਸ਼ਾਮ ਨੂੰ ਲੈ ਲਈਂ। ਜੇ ਕਿਤੇ ਮੇਰਾ ਨਾ ਗੇੜਾ ਵੱਜਿਆ, ਆਥਣੇ ਆ ਕੇ ਘਰੋਂ ਪੈਸੇ ਲੈ ਜਾਈਂ।
ਬਸ ਠੀਕ ਆ ਫਿਰ।
ਬੇਫਿਕਰ ਹੋ ਜਾ, ਦੁੱਧ ਵਰਗੇ ਪੈਸੇ ਖਰੇ ਆ ਤੇਰੇ। ਓਏ ਆ ਓਏ ਕਾਸਿਆ, ਮੈਨੂੰ ਤਾਂ ਬਈ ਧਰਮ ਨਾਲ ਨਾ ਬਾਹਲੀ ਸ਼ਰਮ ਆਉਂਦੀ ਹੈ ਜਦੋਂ ਕੋਈ ਪੈਸੇ ਲੈਣ ਵਾਲਾ ਮੇਰੇ ਬਾਰ ਚ ਆਉਂਦਾ, ਮੇਰਾ ਤਾਂ ਮਰਨ ਹੋ ਜਾਂਦਾ ਹੈ। ਮੈਂ ਬਈ ਵਾਅਦੇ ਦਾ ਪੱਕਾ ਬੰਦਾ, ਤੈਨੂੰ 20 ਤਰੀਕ ਆਖੀ ਸੀ, ਨਾ ਤੇਰਾ ਟਾਈਮ ਲੱਗਿਆ, ਨਾ ਹੀ ਮੇਰਾ ਲੱਗਿਆ। ਅੱਜ 21 ਤਰੀਕ ਹੋ ਗਈ, ਆਹ ਵੇਖ ਲੈ, ਪੈਸੇ ਮੇਰੀ ਜੇਬ 'ਚ ਆ। ਕੀ ਰੇਟ ਚੱਲਿਆ ਐਤਕੀ?
1600 ਚੱਲਿਆ ਯਾਰ।
ਯਾਰ ਆਹ ਰੇਟ ਵਾਲਾ ਹੈ ਤਾਂ ਤੇਰਾ ਬਾਹਲਾ ਜ਼ਿਆਦੇ ਧੱਕਾ ਹੈ। ਬਣਾ ਫਿਰ 3.25 ਕਿੱਲਿਆਂ ਦੇ ਹਿਸਾਬ ਨਾਲ।
ਉਹ 3.25 ਕਿੱਲੇ? ਤੇਰੇ ਕੋਲ ਕਿਹੜਾ ਠੇਕੇ ਵਾਲਾ ਵਾਹਣ ਹੈਗਾ? ਸਾਰੇ ਪਿੰਡ ਨੂੰ ਪਤਾ ਵੀ ਤੇਰੇ ਕੋਲ 4 ਕਿੱਲੇ ਹੈਗੇ।
ਉਹ ਯਾਰ ਵਿੱਚ ਖਾਲੇ ਵੀ ਆ, ਖੰਭਿਆਂ ਵਾਲਾ ਥਾਂ ਵੀ ਆ, ਵੱਟਾਂ ਵੀ ਆ, ਹੁਣ ਉਹਦੇ ਪੈਸੇ ਥੋੜੀ ਦੇਣੇ ਆ ਤੈਨੂੰ ਮੈਂ।
ਉਹ ਖਾਲੇ ਵੱਟਾਂ 'ਚ ਰੁਕਣ ਨੂੰ ਤੇਰੇ ਕੋਲ ਕਿਹੜਾ 100 ਕਿੱਲੇ ਦਾ ਟੱਕ ਆ? ਉਹ ਜਿਹੜੀਆਂ 6 ਕਨਾਲਾਂ ਰੁਕੀਆਂ ਹੋਣਗੀਆਂ, ਹੇਠੋਂ ਤੋਂ ਚਾਰ ਤਾਂ ਕਿੱਲੀਆਂ ਤੇਰੇ ਕੋਲੇ। ਉਹ 500 ਘੱਟ ਆ, ਹੋਰ ਦੇ।
ਤੇ ਛੋੜ ਕਰ ਦਿੰਦਾ ਬਾਈ 500।
ਉਹ ਛੋੜ ਦਲਾਲੀ ਨੂੰ ਬਹੁਤ ਕਰਤਾਰ ਕਪੈਨ ਖਰੀਦੀ ਆ ਤੂੰ। ਓਏ ਆ ਗਿਆ, ਉਦੋਂ ਤਾਂ ਦੋ ਦਵਾਤੀਆਂ, ਹੁਣ ਇਹਨਾਂ ਦੀ ਰਿਪੇਅਰ ਪੂਅਰ ਤਾਂ ਕਰ ਲਈਏ।
ਹਾਂ, ਆਹ ਗੱਲ ਤੇਰੀ ਸਹੀ ਆ। ਐਂ ਕਰ, ਤੂੰ ਸਮਾਨ ਲਿਖ, ਆਪਾਂ ਰਿਪੇਅਰ ਸ਼ੁਰੂ ਕਰ ਦੇ ਇਹਨਾਂ ਦੀ।
ਲਿਆ ਕਾਪੀ, ਜੇਬ 'ਚ ਹੀ ਆ ਮੇਰੇ, ਲਿਖਾ ਯਾਰ।
ਲਿਖ, ਅੱਧਾ ਕਿਲੋ ਪੋਸਤ।
ਉਹ ਤੇਰੇ ਸਮਾਨ ਦੀ ਗੱਲ ਨਹੀਂ ਕਰਦਾ, ਮਸ਼ੀਨ ਤੇ ਲਿਖਣ ਦੀ ਗੱਲ ਕਰਦਾ ਮੈਂ।
ਉਹ ਯਾਰ ਐਡੇ ਵੱਡੇ ਸੰਦੇ ਨਾਲ ਮੱਥਾ ਲਾਉਣਾ, ਖਾਲਾ ਜੀ ਦਾ ਵਾੜਾ, ਮਾੜਾ ਮੋਟਾ ਮਾਲ ਤਾਂ ਖਾਣਾ ਹੀ ਪੈਣਾ, ਫੇਰ ਹੀ ਲੋਰ ਜਿਹੀ ਲੱਗੂ।
ਚੱਲ ਦੱਸ।
ਅੱਧਾ ਕਿਲੋ ਪੋਸਤ। ਛਟਾਂਕ ਅਫੀਮ ਦਾ ਵੀ ਲਿਖ ਲੈ।
ਉਹ ਜਦੋਂ ਪੋਸਤ ਹੀ ਲਿਖ ਲੈ, ਫੀਮ ਦਾ ਕੀ ਕੰਮ ਆ ਯਾਰ?
ਓਹੋ ਯਾਰ, ਜਦੋਂ ਰਾਤ ਬਰਾਤੇ ਮਸ਼ੀਨ ਚਲਾਵਾਂਗੇ, ਊਂ ਤਾਂ ਨੀਂਦ ਆਊਗੀ, ਜੇ ਕਿਤੇ ਫੀਮ ਦੀ ਚੀਜ਼ ਜਿਹੀ ਲਵੇਟ ਕੇ ਖਾਧੀ ਹੋਵੇ, ਉਹ ਨਹੀਂ ਲੋਰ ਟੁੱਟਣ ਦਿੰਦੀ। ਲਿਖ ਲਿਖ, ਐਂ ਕਰ, ਪੇਟੀ ਸ਼ਰਾਬ ਦੀ ਵੀ ਲਿਖ ਲੈ।
ਯਾਰ ਜਿੰਨੇ ਨਸ਼ੇ ਤੂੰ ਗਿਣਾਈ ਜਾਂਦਾ, ਆਪਣਾ ਸੀਜ਼ਨ ਤਾਂ ਲੱਗਿਆ ਹੀ ਪਿਆ। ਤੂੰ ਐਂ ਕਰ, ਮੋਟਰਸਾਈਕਲ ਮਗਰ ਬੈਠ।
ਕਾਹਤੋਂ?
ਓਏ ਆ ਜਾ, ਤੈਨੂੰ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਾ ਕੇ ਆਵਾਂ।
ਕਿਉਂ?
ਜਿਹੜੇ ਹਿਸਾਬ ਨਾਲ ਤੂੰ ਨਸ਼ਾ ਖਾਨਾ, ਮਸ਼ੀਨ ਦੀ ਰਿਪੇਅਰ ਤੋਂ ਪਹਿਲਾਂ ਤੈਨੂੰ ਰਿਪੇਅਰ ਦੀ ਜ਼ਰੂਰਤ ਆ। ਜੇ ਅੜੀ ਮੇਰੇ ਨਾਲ ਸੀਜ਼ਨ ਲਾਉਣਾ, ਆਪਦਾ ਜੀਭ ਜੂਭ ਵਾਲੀਆਂ ਗੋਲੀਆਂ ਦਾ ਕਾਰਡ ਬਣਾ ਲਾ, ਮੈਥੋਂ ਤੇਰੇ ਨਸ਼ੇ ਨਹੀਂ ਪੂਰੇ ਹੋਣੇ।